ਰੋਡ ਤੋਂ BKU Ugrahan ਇਹ ਆਪਣਾ
ਆ ਪਿੱਛੇ।
ਉਹ ਪਿੱਛੇ।
ਚਲੋ ਚਲੋ।
ਹਾਂਜੀ, ਪਹਿਲਾਂ ਤਾਂ ਤੁਸੀਂ ਦੱਸੋ ਵੀ ਤੁਸੀਂ ਕਿਹੜੀ ਯੂਨੀਅਨ ਦੇ ਨੁਮਾਇੰਦੇ ਹੋ, ਕੀ ਤੁਹਾਡੇ ਕੋਲੇ ਅਹੁਦਾ ਹੈ ਤੇ ਕੀ ਤੁਹਾਡਾ ਨਾਂ ਹੈ?
ਮੈਂ ਪੰਜਾਬ ਕਿਸਾਨ ਯੂਨੀਅਨ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪ੍ਰਧਾਨ ਇੰਦਰਜੀਤ ਸਿੰਘ ਜੀ। ਅੱਜ ਸਾਡੀ ਸੰਯੁਕਤ ਮੋਰਚੇ ਦੀ ਅੱਜ ਤੋਂ ਸਾਨੂੰ 5-7 ਦਿਨ ਪਹਿਲਾਂ ਹੀ ਕਾਲ ਕੀਤੀ ਹੋਈ ਸੀ ਕਿ 16 ਤਰੀਕ ਨੂੰ ਭਾਰਤ ਬੰਦ ਦਾ, ਜਿਹਦੇ 'ਚ ਕਿਸਾਨ, ਮਜ਼ਦੂਰ, ਟ੍ਰੇਡ, ਕੋਈ ਵੀ ਵਰਗ, ਡਰਾਈਵਰ, ਬੈਂਕ, ਕੋਈ ਵੀ ਦਾਇਰਾ ਹੈ ਜੀ, ਤੁਹਾਡੇ ਪੱਤਰਕਾਰ ਭਰਾ ਵੀ ਸਾਰੇ ਹੀ ਸਾਡੇ ਟ੍ਰੇਡਾਂ ਦੀਆਂ ਮੀਟਿੰਗਾਂ ਹੋਈਆਂ ਸੀ। ਉਹਨਾਂ ਦੇ ਮੁਤਾਬਕ ਹੀ ਅੱਜ ਤੇ ਸਾਰਾ ਤੁਸੀਂ ਵੇਖਿਆ ਬਾਜ਼ਾਰ ਵੀ ਬੰਦ ਨੇ ਸਾਰੇ ਹਿੰਦੁਸਤਾਨ 'ਚ, ਕੋਈ ਬੱਸ ਨਹੀਂ ਚੱਲ ਰਹੀ, ਕੋਈ ਟਰੱਕ ਨਹੀਂ ਚੱਲ ਰਿਹਾ, ਕੋਈ ਚੀਜ਼ ਵੀ ਨਹੀਂ ਚੱਲ ਰਹੀ ਜੀ। ਸਾਡੀ ਜਿਹੜੀ ਜਥੇਬੰਦੀ ਦੀ ਉੱਤੋਂ ਅਪੀਲ ਸੀ ਵੀ ਜਿਵੇਂ ਵਿਆਹ ਸ਼ਾਦੀਆਂ ਵਾਲੇ, ਕੋਈ ਐਮਰਜੈਂਸੀ, ਕੋਈ ਪੇਪਰ ਨੇ ਬੱਚਿਆਂ ਦੇ, ਉਹਨਾਂ ਨੂੰ ਐਮਰਜੈਂਸੀ ਨੂੰ ਸਾਰਿਆਂ ਨੂੰ ਕਰਨਾ। ਇਹ ਸਾਡੀ ਇੱਕ ਭਾਰਤ ਪੱਧਰ ਦੀ ਕਾਲ ਸੀ ਜੀ।
ਇਹ ਸੰਯੁਕਤ ਮੋਰਚੇ ਦੀ ਕਾਲ ਸੀ ਤੁਹਾਡੀ?
ਹਾਂਜੀ, ਸੰਯੁਕਤ ਮੋਰਚੇ ਨਹੀਂ, ਸੰਯੁਕਤ ਮੋਰਚੇ ਦੀ ਕਾਲ ਸੀ ਜੀ।
ਤੁਹਾਡੀ ਯੂਨੀਅਨ ਦੀ ਸੀ?
ਸੰਯੁਕਤ ਮੋਰਚੇ ਨੇ ਸਾਡੇ ਹੁਣ 18 ਤਰੀਕ ਨੂੰ ਫੇਰ ਮੀਟਿੰਗ ਹੈ। ਜੇ ਮੋਦੀ ਨੇ ਤੇ ਖੱਟੜ ਨੇ ਐਂ ਹੀ ਕਰੀ ਗਏ ਤੇ ਅਸੀਂ ਕੋਈ ਵੱਡਾ ਐਕਸ਼ਨ ਸਾਡੇ ਜਥੇਬੰਦੀਆਂ ਲੈ ਸਕਦੀਆਂ। ਉਹ ਵੀ ਸਾਡੇ ਭਰਾ ਨੇ ਜਿਹੜੇ ਬਾਰਡਰ ਤੇ ਅੱਜ ਤੁਸੀਂ ਵੇਖਿਆ ਇੱਕ ਉੱਥੇ ਕਿਸਾਨ ਸ਼ਹੀਦ ਹੋ ਗਿਆ, ਕਈ ਫੱਟੜ ਹੋ ਗਏ ਆ, ਕਈਆਂ ਦੇ ਹੱਥ ਉੱਡ ਗਏ ਆ, ਕਈਆਂ ਦੇ ਪੈਰ ਉੱਡ ਗਏ ਆ, ਕਈਆਂ ਦੀਆਂ ਅੱਖਾਂ ਵੀ ਗਈਆਂ ਚਲੀਆਂ ਨੌਜਵਾਨਾਂ ਦੀਆਂ। ਉਹ ਥਰੂ ਗੈਸ ਤੁਸੀਂ ਵੇਖਿਆ ਕਿੱਡੇ ਕਿੱਡੇ ਉਹ ਬੰਬ ਐਰਾ ਵਗੈਰਾ ਕਿਵੇਂ ਸਿੱਟੀ ਜਾਂਦੇ ਆ ਜੀ ਉੱਥੇ। ਕੋਈ ਇਹਦਾ ਜਿਵੇਂ ਚੀਨ ਦੀ ਤੇ ਪਾਕਿਸਤਾਨ ਦੀ ਹਿੰਦੁਸਤਾਨ ਦੀ ਲੜਾਈ ਲੱਗੀ ਹੈ, ਤੁਸੀਂ ਬਾਰਡਰ ਇੰਨਾ ਸੀਲ ਤਾਂ ਉਹ ਵੀ ਨਹੀਂ ਜਿੰਨਾ ਸੀਲ ਇਹ ਕਰ ਰੱਖਿਆ ਜੀ।
ਕੀ ਸੰਯੁਕਤ ਕਿਸਾਨ ਮੋਰਚੇ ਨੂੰ ਇਹ ਨਹੀਂ ਚਾਹੀਦਾ ਵੀ ਸਾਨੂੰ ਵੀ ਉੱਥੇ ਜਾ ਕੇ ਸਾਥ ਦੇਣਾ ਚਾਹੀਦਾ ਆ? ਅਸੀਂ ਕਿਸ ਚੀਜ਼ ਦਾ ਇੰਤਜ਼ਾਰ ਰਹੇ ਆ? ਜਦੋਂ ਬਿਲਕੁਲ ਖਤਮ ਹੋ ਗਏ ਉਦੋਂ ਜਾਵਾਂਗੇ?
ਸੰਯੁਕਤ ਮੋਰਚਾ ਅੱਜ ਦੀ ਕਾਲ ਤੋਂ ਬਾਅਦ ਪਰਸੋਂ ਨੂੰ ਇਸੇ ਚੱਕਰ ਤੇ ਹੀ ਸਾਡੀ 18 ਤਰੀਕ ਦੀ ਮੀਟਿੰਗ ਹੈ ਸੰਯੁਕਤ ਮੋਰਚੇ ਦੀ। ਉਸੇ ਐਕਸ਼ਨ ਲਿਆ ਜਾਊਗਾ, ਭਾਰੀ ਐਕਸ਼ਨ ਲਿਆ ਜਾਊਗਾ। ਕੀ ਪਤਾ ਅਸੀਂ ਉੱਥੇ ਜਾਈਏ ਕਿ ਉਦੋਂ ਵੀ ਭਾਰੀ ਐਕਸ਼ਨ ਲਈਏ। ਜ਼ਰੂਰ ਜਾਵਾਂਗੇ, ਜਦੋਂ ਅਸੀਂ ਗਏ ਬਾਰਡਰ ਵੀ ਤੋੜਾਂਗੇ, ਸਾਰੇ ਕੋਈ ਜਾਵਾਂਗੇ। ਸਾਡੀਆਂ 37 ਜਥੇਬੰਦੀਆਂ, 32 ਪਹਿਲਾਂ ਸੀ ਤੇ 5 ਹੁਣ ਅਸੀਂ ਰਾਜੋਵਾਲ ਸਾਹਿਬ ਨਾਲ, ਸਾਡੀਆਂ 37 ਜਥੇਬੰਦੀਆਂ ਤੇ ਕੁਝ ਭਰਾ ਤੁਹਾਡੇ ਟ੍ਰੇਡ ਵੀ ਹੈ, ਸਾਰੇ ਸਾਡੇ ਨਾਲ ਹੀ, ਜੋ ਵੀ ਵਰਗ, ਟਰੱਕ ਯੂਨੀਅਨ ਹੈ, ਬੱਸ ਵਾਲੇ ਆ, ਅੱਜ ਸਭ ਸਾਡੇ ਨਾਲ ਨੇ ਜੀ ਖੜੇ।
ਹਰਿਆਣਾ ਸਰਕਾਰ ਦੀ ਜਿਹੜੀ ਕਾਰਵਾਈ ਹੋਈ ਹੈ, ਉੱਥੇ ਏਡੇ ਏਡੇ ਵੱਡੇ ਥੰਮ ਲਾ ਕੇ ਰੋਕੇ ਗਏ ਆ ਤੇ ਕਿਸਾਨਾਂ ਤੇ ਜਿਹੜਾ ਢਾਇਆ ਗਿਆ, ਤਸ਼ੱਦਦ ਢਾਇਆ ਗਿਆ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਅਸੀਂ ਉਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਜੀ। ਸਾਡੇ ਭਰਾ ਨੇ ਉਹ, ਸਾਡੇ ਵਿੱਚੋਂ ਹੀ ਨੇ। ਸਾਡੇ ਨੌਜਵਾਨ ਤੁਹਾਨੂੰ ਪਹਿਲਾਂ ਦੱਸ ਕੇ ਡਿਆ, ਕਈ ਫੱਟੜ ਹੋ ਗਏ, ਕਈਆਂ ਦੀਆਂ ਅੱਖਾਂ ਵੀ ਵਿਚਾਰੇ ਨੇ ਬਹੁਤ ਗੰਭੀਰ ਹੋ ਗਈਆਂ, ਕਈਆਂ ਦੇ ਹੱਥ ਉੱਡ ਗਏ, ਵੇਖੀ ਜਾਂਦੇ ਜੀ ਹੁਣ ਆਪਾਂ ਵੀਡੀਓ, ਕਈਆਂ ਦੇ ਪੈਰ ਉੱਡ ਗਏ। ਸਾਡਾ ਹੁਣ ਅੱਜ ਇੱਕ ਬਾਪੂ ਵੀ ਸ਼ਹੀਦ ਹੋ ਗਿਆ ਉੱਥੇ। ਤੇ ਅਸੀਂ ਪੂਰਨ ਜੋਰ ਨਿਖੇਧੀ ਕਰਦੇ ਹਾਂ ਜੀ ਇਹਨਾਂ ਦੀ। ਇਹਨੂੰ ਇਹ ਨਹੀਂ ਕਰਨਾ ਚਾਹੀਦਾ, ਨਾ ਖੱਟੜ ਨੂੰ ਕਰਨਾ ਚਾਹੀਦਾ, ਨਾ ਮੋਦੀ ਨੂੰ ਕਰਨਾ। ਉਹ ਰਾਤ ਇਹਨਾਂ ਦੀਆਂ ਮੀਟਿੰਗਾਂ ਹੋਈਆਂ ਜੀ ਸਾਡੇ, ਉਹ ਵੀ ਚਲੋ ਕਿਸਾਨ ਜਥੇਬੰਦੀਆਂ ਸਾਡਾ ਲੜ ਤੇ ਇੱਕੋ ਇੱਕੋ ਤੇ ਹੀ ਰਹੇ ਅਸੀਂ ਉਸੇ 'ਚ। ਉਹਨਾਂ ਦੇ ਅਲੱਗ ਸਾਡੇ ਮਤਭੇਦ ਕੋਈ ਨਹੀਂ ਗਏ, ਬਸ ਇੱਕ ਜਿਵੇਂ ਕਹਿੰਦੇ ਵਿਚਾਰ ਹੀ ਅਲੱਗ-ਅਲੱਗ ਨੇ। ਉਹ ਹੁਣ ਰਾਤ ਮੀਟਿੰਗਾਂ ਹੋਈਆਂ, ਉਹ ਵੀ ਬੇਸਿੱਟਾ ਨਿਕਲੀ। ਹੁਣ ਐਤਵਾਰ ਨੂੰ ਫੇਰ ਮੀਟਿੰਗ ਹੈ, ਜੇ ਨਾ ਤੇ ਸਾਡੇ ਜਥੇਬੰਦੀਆਂ ਹੀ ਪਰਸੋਂ ਨੂੰ ਮੀਟਿੰਗ ਕਰ ਰਹੀਆਂ, ਕੋਈ ਵੱਡਾ ਸੰਘਰਸ਼ ਅਸੀਂ ਵਿੱਢਾਂਗੇ।
ਭਾਈ ਜੀ, ਤੁਸੀਂ ਨਿਖੇਧੀ ਤੱਕ ਸੀਮਿਤ ਰਹੋਗੇ ਕਿ ਤੁਸੀਂ ਦਿੱਲੀ ਜਾ ਕੇ ਲੜੋਗੇ ਵੀ?
ਅਸੀਂ ਲੜਾਂਗੇ ਵੀ ਜੀ, ਨਿਖੇਧੀ ਤੱਕ ਨਹੀਂ ਜੀ, ਲੜਾਂਗੇ ਵੀ ਜੀ।
ਪੰਜਾਬ ਸਰਕਾਰ ਨੂੰ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਜੋ, ਇਹ ਹੁਣ ਭੂਮਿਕਾ ਕਿੱਦਾਂ ਦੀ ਅਦਾ ਕਰ ਰਹੀ ਆ ਇਸ ਕਿਸਾਨੀ ਮੋਰਚੇ?
ਪੰਜਾਬ ਸਰਕਾਰ ਤਾਂ ਇੱਕ ਹੰਝੂ ਪੂੰਝ ਰਹੀ ਹੈ ਜੀ। ਕੋਈ ਅਸੀਂ ਉਹਦੀ ਨਾ ਉਹ ਤੇ ਉੱਥੇ ਹੁਣ ਇੱਕ ਜਿਵੇਂ ਉੱਥੇ ਗਏ, ਉਹ ਉਹਨੂੰ ਪੁੱਛਣ ਵਾਲਾ ਆਵੇ ਭਗਵੰਤ ਮਾਨ ਨੂੰ, ਤੇਰੇ ਏਰੀਏ 'ਚ ਉਹਨਾਂ ਦਾ ਡਰੋਨ ਚੱਲੀ ਜਾਂਦਾ, ਤੇਰੇ ਏਰੀਏ 'ਚ ਤੇ ਉਹ ਕਰੀ ਜਾਂਦੇ, ਤੂੰ ਉਹਨਾਂ ਤੇ ਕਾਰਵਾਈ ਨਹੀਂ ਕਰ ਸਕਦੀ ਸਰਕਾਰ, ਪੰਜਾਬ ਸਰਕਾਰ?
ਹਾਂਜੀ ਹਾਂਜੀ।
ਇਹ ਕੀ ਸੁੱਤੇ ਹੋਏ ਨੇ? ਇਹ ਤੇ ਕੱਖਾਂ ਪੁੰਜਦੇ ਆ ਜੀ ਸਾਡੇ, ਹੋਰ ਕੋਈ ਇਹਦੇ 'ਚ ਇਹ ਨਿੰਦਰ ਇੱਕੋ ਚੀਜ਼ ਹੀ ਹੈ ਜੀ, ਰੱਸੇ ਇੱਕੋ ਚੱਟੇ ਵੱਟੇ ਨੇ ਜੀ।
ਕੀ ਇਹ ਸਾਰੀਆਂ ਕਿਸਾਨ ਯੂਨੀਅਨਾਂ ਜਿਹੜੀਆਂ ਰੋਜ਼ ਨਵੀਆਂ ਤੋਂ ਨਵੀਆਂ ਵੱਧ ਰਹੀਆਂ, 32, 37, 38 ਇਸ ਤਰ੍ਹਾਂ ਹੋਈ ਜਾਂਦੀਆਂ, ਵੀ ਜੇ ਇਹ ਆਪ ਹੀ ਇਕੱਠੀਆਂ ਨਹੀਂ ਹੋ ਸਕਦੀਆਂ, ਸਾਂਝਾ ਪ੍ਰੋਗਰਾਮ ਨਹੀਂ ਦੇ ਸਕਦੀਆਂ, ਫਿਰ ਇਹ ਕਿਸਾਨਾਂ ਮਜ਼ਦੂਰਾਂ ਨੂੰ ਕਿਵੇਂ ਇਕੱਠੇ ਕਰਨੇ ਜਾਂ ਕਿਵੇਂ ਉਹਨਾਂ ਨੂੰ?
ਇਹ ਹੋਣਗੀਆਂ ਜੀ, ਇਹ ਇੱਕ ਪਰੰਪਰਾ ਹੈ ਜੀ, ਜਿਹੜਾ ਹੁਣ ਮਾਹੌਲ ਬਣ ਗਿਆ, ਜ਼ਰੂਰ ਇਕੱਠੀਆਂ ਹੋਣਗੀਆਂ, ਇੱਕ ਦੋ ਦਿਨਾਂ 'ਚ ਹੀ ਇਕੱਠੀਆਂ ਹੋ ਜਾਣਗੀਆਂ, ਬਾਹਲਾ ਟਾਈਮ ਨਹੀਂ ਲੱਗਦਾ ਜੀ।
ਜਿਹੜੀ ਗੈਰ ਰਾਜਨੀਤਿਕ ਥੋੜੀ ਜਥੇਬੰਦੀਆਂ, ਉਹਨਾਂ ਨੇ ਤੁਹਾਡੇ ਨਾਲ ਕੋਈ ਰਾਏ ਮਸ਼ਵਰਾ ਨਹੀਂ ਕੀਤਾ ਵੀ ਅਸੀਂ ਇਹ ਮੋਰਚਾ ਲਾਉਣਾ ਜੀ?
ਨਹੀਂ ਜੀ, ਉਹਨਾਂ ਨੇ ਆਪਦਾ ਸਾਡੇ ਨਾਲ, ਸਾਡੇ ਜਥੇ ਸੰਯੁਕਤ ਮੋਰਚੇ ਨਾਲ ਕੋਈ ਰਾਏ ਮਸ਼ਵਰਾ ਨਹੀਂ ਕੀਤਾ। ਤੁਸੀਂ ਆਡੀਓ ਵੀ ਸਾਡੇ ਵੱਡੇ ਲੀਡਰਾਂ ਦੇ ਸੁਣ ਰਹੇ ਹੋ, ਤੇ ਜੇ ਕੀਤਾ ਹੁੰਦਾ ਤੇ ਅਸੀਂ ਨਾਲ ਨਾ ਹੁੰਦੇ। ਉਹਨਾਂ ਨੇ ਆਪਦਾ
ਇਕੱਲਿਆਂ ਦਾ ਪ੍ਰੋਗਰਾਮ ਸੀ ਉਹਨਾਂ ਦਾ ਜੀ।
ਹਾਂਜੀ।
ਇਹ ਸਰਕਾਰ, ਸੈਂਟਰ ਸਰਕਾਰ ਦੇ 5 ਸਾਲ ਤਾਂ ਹੁਣ ਪੂਰੇ ਹੋ ਗਏ ਤੇ ਉਹਦੇ ਵਿੱਚ ਹੁਣ ਤਾਂ ਕੋਈ ਮਸਲਾ ਹੱਲ ਹੋ ਨਹੀਂ ਸਕਦਾ ਹੈਗਾ। ਇਹਦੇ ਬਾਰੇ ਤੁਹਾਡਾ ਕੀ?
ਇਹ ਵੇਖੋ ਜੀ, ਅਜੇ ਇਸ ਮਹੀਨੇ ਦੇ ਅਖੀਰ 'ਚ ਲੱਗਣਾ ਜੀ ਕੋਡ ਆਫ ਕੰਡਕਟ, ਤੇ ਇਹ ਤਾਂ ਇੱਕ ਦੋ ਦਿਨਾਂ 'ਚ ਹੀ ਸਾਰੇ ਫੈਸਲੇ ਹੋ ਜਾਣੇ ਆ ਜੀ, ਜੇ ਨਾ ਹੋਏ ਤੇ
ਸੈਸ਼ਨ ਵੀ ਨਹੀਂ ਬੁਲਾਇਆ ਜਾ ਸਕਦਾ ਹੁਣ ਤਾਂ।
ਹੁਣ ਤਾਂ ਤੁਹਾਨੂੰ ਲੱਗਦਾ ਨਹੀਂ ਵੀ ਆਪਾਂ ਲੇਟ ਹੋ ਚੁੱਕੇ ਆ ਇਸ ਚੀਜ਼ ਬਾਰੇ?
ਵੇਖੋ ਜੀ, ਸੈਸ਼ਨ ਨਹੀਂ ਬੁਲਾ ਸਕਦਾ, ਰਾਸ਼ਟਰਪਤੀ ਕੋਲੇ ਬਹੁਤ ਵੱਡੀ ਪਾਵਰ ਹੁੰਦੀ ਹੈ। ਇਹ ਰਾਸ਼ਟਰਪਤੀ ਨੂੰ ਕਹਿ ਸਕਦੇ ਜੋ ਮਰਜ਼ੀ, ਜੇ ਆਪਦੇ ਸਾਈਨ ਕਰਾ ਸਕਦੇ ਤੇ ਇਹ ਵੀ ਕਰਾ ਸਕਦੇ ਆ। ਰਾਸ਼ਟਰਪਤੀ ਕੋਲੇ ਬਹੁਤ ਵੱਡੀ ਪਾਵਰ ਹੈ।
ਵੱਡੀ ਮੰਗ ਤੁਹਾਡੀ ਐਮਐਸਪੀ ਦੀ ਹੈ ਜਾਂ ਹੋਰ ਵੀ ਮੰਗਾਂ?
ਨਹੀਂ ਜੀ, ਸਾਡੀਆਂ ਐਮਐਸਪੀ ਜਿਵੇਂ ਕਰਜ਼ਾ ਮੁਕਤੀ, ਮਜ਼ਦੂਰਾਂ ਦਾ, ਕਿਸਾਨਾਂ ਦਾ, ਸਾਰੀਆਂ ਸੇਮ ਹੀ ਮੰਗਾਂ ਸਾਡੀਆਂ ਜਥੇਬੰਦੀ ਦੀਆਂ, ਇੱਕੋ ਹੀ ਮੰਗਾਂ ਹੈ ਜੀ।
ਤੁਸੀਂ ਜੇ ਮਤਲਬ ਅਜੇ ਤੱਕ ਮਸਲਾ ਹੱਲ ਉੱਥੇ ਨਹੀਂ ਹੁੰਦਾ, ਇਹ ਤੁਸੀਂ ਕਹਿੰਦੇ ਵੀ ਸਾਡੀ ਮੀਟਿੰਗ ਰੱਖੀ ਹੋਈ ਹੈ, ਤੇ ਫਿਰ ਤੁਸੀਂ ਕੋਈ
ਵੱਡਾ ਐਕਸ਼ਨ ਲਾਂਗੇ ਜੀ, ਵੱਡਾ ਐਕਸ਼ਨ ਲਾਂਗੇ ਜੀ।
ਵੱਡਾ ਐਕਸ਼ਨ ਲਓ।
ਕੀ ਪਤਾ ਅਸੀਂ ਵੀ ਉਧਰ ਨੂੰ ਤੁਰ ਪਈਏ ਮੁੜ ਕੇ।
ਜਥੇਬੰਦੀ ਦੀ ਕੋਈ ਕਾਲ ਆ ਜੀ?
ਤੇ ਉਸ ਗੱਲ ਤੇ ਇਹ ਮੰਨਿਆ ਸੀ 21 ਦੇ ਵਿੱਚ ਕਿ ਮੈਂ ਤੁਹਾਡੇ ਜਿਹੜੇ ਕਾਨੂੰਨ ਸਸਪੈਂਡ ਕਰ ਦਿੰਦਾ, ਇਹਦੇ ਤੇ ਕਮੇਟੀ ਬਿਠਾ ਕੇ ਇਹ ਜਿਹੜੀ ਹੈ ਦਰੁਸਤੀ ਕਰ ਦਿੰਦਾ ਤੇ ਕਾਨੂੰਨ ਅਸੀਂ ਵਾਪਸ ਲੈਂਦੇ ਹਾਂ। ਸਾਨੂੰ ਇਹਨਾਂ ਨੇ ਝੂਠਾ ਧਰਵਾਸਾ ਦਿੱਤਾ ਸੀ ਤਾਂ ਕਿ ਟਾਈਮ ਪਾਸ ਹੋ ਜਾਵੇ, ਇੱਕ ਵਾਰੀ ਇਹਨਾਂ ਦਾ ਜੋਸ਼ ਠੰਡਾ ਪੈ ਜਾਵੇ। ਤਾਂ ਉਸ ਗੱਲ ਤੋਂ ਦੋਸਤੋ ਅੱਜ ਇਹ ਮੁੱਕਰ ਗਿਆ ਹੈ।
ਇਹ ਆਦਮੀ ਔਰ ਇਹਨੂੰ ਹੁਣ ਇਸ ਤਰ੍ਹਾਂ ਲੱਗਦਾ ਸੀ ਕਿ ਦਿਨ ਵੋਟਾਂ ਦੇ ਵਿੱਚ ਥੋੜੇ ਰਹਿ ਗਏ ਐ ਤੇ ਮੈਂ ਆਪਦੀ ਗੱਲ ਤੋਂ ਜਦੋਂ ਮੁਕਰੂੰਗਾ, ਮੈਂ ਕਹੂੰਗਾ ਹੁਣ ਮੇਰੇ ਵੱਸ ਨਹੀਂ, ਜਦੋਂ ਮੈਂ ਫੇਰ ਪ੍ਰਧਾਨ ਮੰਤਰੀ ਬਣਿਆ ਉਦੋਂ ਤੁਹਾਡਾ ਮਸਲਾ ਹੱਲ ਕਰ ਦੂੰਗਾ। ਇਹਦਾ ਜਿਹੜਾ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਕਹਿੰਦਾ ਸਾਡੇ ਕੋਲੇ ਹੁਣ ਬੜਾ ਟਾਈਮ ਹੈ। ਪਰ ਦੋਸਤੋ, ਆਪਾਂ 2 ਸਾਲ ਪਹਿਲਾਂ ਇਹਨੂੰ ਵਿਚਾਰ ਵਟਾਂਦਰਾ ਕਰਨ ਲਈ ਜਿਹੜਾ ਉੱਥੋਂ ਧਰਨਾ ਉਠਾਇਆ ਸੀ, ਤਾਂ ਇਹਨੇ ਵਿਚਾਰ ਵਟਾਂਦਰਾ ਝੂਠੇ ਢੰਗ ਨਾਲ ਕੀਤਾ ਤੇ ਆਪਾਂ ਨੂੰ ਇਹਨੇ ਇੱਕ ਹਿਸਾਬ ਨਾਲ ਦਲਾਸਾ ਝੂਠਾ ਦੇ ਕੇ ਇੱਕ ਵਾਰੀ ਉਠਾਤਾ। ਇਹਦੀ ਆਦਤ ਹੈ, ਇਹਨੂੰ ਦੇਸ਼ ਨਾਲ ਪਿਆਰ ਨਹੀਂ। ਸਵਰਗਾਂ ਦੀਆਂ ਜਿਹੜੀਆਂ ਲਾਤਾਂ ਨਾ, ਉਹਨਾਂ ਨੇ ਦੇਸ਼ ਲਈ ਕੋਈ ਕੁਰਬਾਨੀ ਨਹੀਂ ਕੀਤੀ। ਇਸ ਕਰਕੇ ਇਹਨਾਂ ਨੂੰ ਇਸ ਦੇਸ਼ ਦਾ, ਇਸ ਦੇਸ਼ ਦੇ ਮੁੱਲ ਦਾ ਪਤਾ ਨਹੀਂ। ਤੇ ਜਿਹੜਾ ਇੱਥੋਂ ਦਾ ਕਿਸਾਨ ਹੈ, ਉਹ ਕੇਂਦਰੀ ਪੂਲ ਦੇ ਵਿੱਚ ਬਹੁਤ ਵੱਡਾ ਜਿਹੜਾ ਝੋਨੇ ਦਾ, ਕਣਕ ਦਾ ਤੇ ਹੋਰ ਚੀਜ਼ਾਂ ਦਾ ਹਿੱਸਾ ਪਾਉਂਦਾ ਹੈ। ਔਰ ਜਿਹੜੀ ਦਾਲ ਤੇ ਹੋਰ ਆਪਾਂ ਜਿਹੜੀਆਂ ਸਬਜ਼ੀਆਂ ਕਈ ਇੰਪੋਰਟ ਕਰਦੇ ਆ, ਬਾਹਰਲੇ ਦੇਸ਼ਾਂ ਦੇ ਵਿੱਚੋਂ ਲੈ ਕੇ ਆਉਣੇ ਆ, ਜਿਹੜੀਆਂ ਆਪਾਂ ਨੂੰ ਬੜੀਆਂ ਮਹਿੰਗੀਆਂ ਮਿਲਦੀਆਂ, ਜੇ ਉਹਨਾਂ ਤੇ ਇਹ ਆਪਾਂ ਨੂੰ ਗਵਰਨਮੈਂਟ MSP ਵੀ ਦੇ ਦੇ ਤਾਂ ਜਿੰਨਾ ਪੈਸਾ ਇੰਪੋਰਟ ਤੇ ਖਰਚ ਆਉਂਦਾ ਹੈ, ਓਨੇ ਪੈਸੇ ਤਾਂ ਜ਼ਿਮੀਂਦਾਰਾਂ ਦੇ ਘਰਾਂ 'ਚ ਜਾਂ ਟ੍ਰੇਡ ਯੂਨੀਅਨਾਂ ਦੇ ਘਰਾਂ 'ਚ ਵੜ ਜਾਣ ਤਾਂ ਵੀ ਪੈਸੇ ਵੱਧ ਜਾਂਦੇ ਆ। ਪਰ ਇਹਦੀ ਇੱਕੋ ਇੱਕ ਮਨਸ਼ਾ ਹੈ, ਇਹ ਬੰਦਾ ਕਰਜ਼ਾ ਚੱਕੀ ਬੈਠਾ ਦੇਸ਼ ਤੇ, ਤੇ ਲੋਕਾਂ ਨੂੰ ਕਹਿੰਦਾ ਕਿ ਦੇਸ਼ ਅੱਗੇ ਵੱਧ ਰਿਹਾ ਹੈ। ਜੇ ਭਰਾਵੋ ਆਪਾਂ ਜ਼ਿਮੀਂਦਾਰ ਆ ਸਾਰੇ, ਆਪਾਂ ਕਿੱਲਾ ਜ਼ਮੀਨ ਵੇਚ ਕੇ ਕੋਠੀ ਪਾ ਲਈਏ, ਕਾਰ ਲਿਆਈਏ ਜਾਂ ਮੁੰਡੇ ਦਾ ਵਿਆਹ ਵੱਡੇ ਪੈਲਸ 'ਚ ਕਰ ਲਈਏ, ਤਾਂ ਆਪਣਾ ਘਰ ਕਿੰਨੇ ਕੁ ਦਿਨ ਚੱਲੂਗਾ? ਉਸੇ ਤਰ੍ਹਾਂ ਘਰ ਆਪਣਾ ਡਾਊਨ ਹੋ ਜਾਊਗਾ, ਜ਼ਮੀਨ ਵੀ ਕਿੱਲਾ ਆਪਣੀ ਉੱਡ ਜੂਗੀ। ਇਹਨੇ ਉਸ ਤਰੀਕੇ ਦੇ ਨਾਲ ਜਿਹੜਾ ਦੇਸ਼ ਨੂੰ ਚੱਲ ਜਾਂਦਾ, ਕੋਈ ਉੱਥੇ ਖੇਤੀਬਾੜੀ ਨਹੀਂ ਹੁੰਦੀ। ਉਹ ਕਹਿੰਦੇ ਜੇ ਸਾਨੂੰ ਬਾਹਰੋਂ ਅੰਨ ਨਾ ਆਵੇ ਤਾਂ ਅਸੀਂ ਮਰ ਜਾਈਏ। ਸਿਰਫ ਉਹ ਲੋਕ ਅਸਲਾ ਬਣਾਉਂਦੇ ਆ ਜਾਂ ਹੋਰ ਕੰਮ ਕਰਦੇ ਆ, ਉਹਦੇ ਬਿਹਾਫ ਤੇ ਸਾਰਾ ਕੁਝ ਕਰੀ ਜਾਂਦੇ ਆ। ਠੰਡ ਪੈਂਦੀ ਹੈ, ਹੋਰ ਪੂਰੇ ਧਰਤੀ ਹੈ ਜਿਹੜੀ ਵਿਸ਼ਵ ਦੀ ਸਾਰੀ ਦੇ 8% ਅਨਾਜ ਹੁੰਦਾ ਹੈ ਤੇ ਪੰਜਾਬ ਇੱਕ ਇਹੋ ਜਿਹਾ ਸੂਬਾ, ਪੰਜਾਬ, ਹਰਿਆਣਾ, ਨਾਰਥ ਇੰਡੀਆ, ਕੁਝ ਯੂਪੀ ਦਾ ਹਿੱਸਾ ਹੈ ਜਿਹਦੇ ਵਿੱਚ ਬਹੁਤ ਜ਼ਿਆਦਾ ਅਨਾਜ ਹੁੰਦਾ ਹੈ। ਤੇ ਜੇ ਕਿਤੇ ਇਸ ਅਨਾਜ ਨੂੰ ਅਰਬ ਕੰਟਰੀਆਂ ਲਈ ਖੋਲ੍ਹ ਦਿੱਤਾ ਜਾਵੇ ਤਾਂ ਆਹੀ ਕਣਕ ਜਿਹੜੀ ਆਪਣੀ 3 ਗੁਣਾ ਰੇਟ ਤੇ ਵੱਧ ਵਿਕੂਗੀ। ਦੂਜੀ ਗੱਲ ਸਵਾਮੀਨਾਥਨ ਰਿਪੋਰਟ ਦੀ ਕਰੂੰਗਾ ਮੈਂ। ਗੱਲਾਂ ਬਹੁਤ ਜ਼ਿਆਦਾ ਕਰਨ ਵਾਲੀਆਂ, ਪਰ ਵੱਖ-ਵੱਖ ਬੁਲਾਰਿਆਂ ਨੇ ਬੋਲਣਾ, ਮਿੰਟ 2-3 ਹੀ ਲਾਉਂਗਾ। ਸਵਾਮੀਨਾਥਨ ਇੱਕ ਡਾਕਟਰ ਹੋਇਆ। ਸਵਾਮੀਨਾਥਨ ਖੇਤੀਬਾੜੀ ਦੇ ਵਿੱਚ ਬੰਦੇ ਨੇ PhD ਕੀਤੀ ਸੀ ਔਰ ਰਿਸਰਚ ਕੀਤੀ ਸੀ। ਉਹਨੇ ਜਦੋਂ ਆਪਣੇ ਲਾਗਤਾਂ ਜੋੜੀਆਂ ਖੇਤੀ ਦੇ ਵਿੱਚ, ਪਲੱਸ ਉਹਨੇ ਆਖਿਆ ਵੀ ਜੇ ਲਾਗਤ ਖਰਚੇ ਮੁੜੂਗਾ ਤਾਂ ਫੇਰ ਇਹ ਚੱਲ ਨਹੀਂ ਸਕਦੀ, ਇਹਦਾ ਜਿਹੜਾ 50% ਹੈ ਮੁਨਾਫਾ ਇਹਦੇ ਵਿੱਚ ਜੋੜਿਆ ਜਾਵੇ ਤਾਂ ਕਿ ਜਿਹੜਾ ਅੱਗੇ ਜ਼ਿਮੀਂਦਾਰ ਖੇਤੀ ਕਰੂਗਾ। ਹੁਣ ਤੁਸੀਂ ਦੇਖੋ ਦੋਸਤੋ, ਆਪਾਂ ਜ਼ਿਮੀਂਦਾਰ ਹੈ, ਜਿਹੜੀ ਕਰੜੀ ਕੌਮ ਹੈ, ਸਿਰ ਦੇਣ ਵਾਲੀ ਕੌਮ ਹੈ, ਉਹ ਵੀ ਖੇਤੀ ਕਰ ਰਹੀ ਹੈ। ਦੂਜਾ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਦੂਜੇ ਲੋਕ ਸੌਖੇ ਧੰਦਿਆਂ ਨੂੰ ਹੱਥ ਪਾ ਰਹੇ ਹੈ, ਲੇਕਿਨ ਆਪਣਾ ਧੰਦਾ ਇਸ ਤਰ੍ਹਾਂ ਦਾ ਹੈ ਕਿ ਰਾਤ ਨੂੰ 12 ਵਜੇ ਵੀ ਆਪਾਂ ਨੂੰ ਦਸੰਬਰ ਦੇ ਮਹੀਨਿਆਂ ਦੇ ਵਿੱਚ ਜਦੋਂ ਲੋਕ ਬਾਹਰ ਮੂੰਹ ਕੱਢ ਕੇ ਨਹੀਂ ਵੇਖ ਸਕਦੇ ਕਮਰੇ ਚੋਂ, ਉਦੋਂ ਵੀ ਆਪਾਂ ਖੇਤਾਂ ਦੇ ਵਿੱਚ ਹੁੰਦੇ ਆ। ਤਾਂ ਤੁਸੀਂ ਦੇਖੋ, ਜਿਹੜਾ ਡਾਕਟਰ ਸਵਾਮੀਨਾਥਨ ਹੈ, ਉਹਨੇ ਇਹ ਰਿਪੋਰਟ ਪੇਸ਼ ਕੀਤੀ ਸੀ ਕਿ ਜ਼ਿਮੀਂਦਾਰ ਨੂੰ ਲਾਗਤ ਖਰਚੇ ਦੇ ਨਾਲ 50% ਮੁਨਾਫਾ ਦਿੱਤਾ ਜਾਵੇ। ਤਾਂ ਇਹਨੇ ਉਹਨਾਂ ਦੀ ਗੱਲ ਨੂੰ ਮੰਨਿਆ ਨਹੀਂ, ਪਹਿਲਾਂ ਇਹਨਾਂ ਸਰਕਾਰਾਂ ਨੇ ਨਹੀਂ ਮੰਨਿਆ, ਇਹਨੇ ਵੀ ਨਹੀਂ ਮੰਨਿਆ ਕਿਉਂ?